ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ। ਅੱਜ ਇਸ ਵੀਡੀਓ ਵਿੱਚ ਮੈਂ ਤੁਹਾਨੂੰ ਸਾਰਿਆਂ ਨੂੰ ਘਰੇ ਹੀ ਪੀਜ਼ਾ ਬਣਾਉਣਾ ਸਿਖਾਵਾਂਗੀ ਜੀ। ਬਹੁਤ ਹੀ ਆਸਾਨੀ ਨਾਲ ਤੇ ਸਾਫ਼ ਸਫਾਈ ਨਾਲ ਆਪਾਂ ਘਰੇ ਹੀ ਬਹੁਤ ਹੀ ਸਵਾਦ ਪੀਜ਼ਾ ਬਣਾਵਾਂਗੇ। ਪੀਜ਼ੇ ਦਾ ਬੇਸ, ਪੀਜ਼ੇ ਦੀ ਸੌਸ, ਸਾਰਾ ਕੁਝ ਆਪਾਂ ਘਰੇ ਹੀ ਬਣਾਵਾਂਗੇ ਤੇ ਇਹਦੇ ਲਈ ਆਪਾਂ ਨੂੰ ਕਿਸੇ ਓਵਨ ਦੀ ਵੀ ਲੋੜ ਨਹੀਂ ਹੈ। ਆਪਾਂ ਘਰੇ ਹੀ ਤਵੇ ਤੇ ਪੀਜ਼ਾ ਬਣਾਵਾਂਗੇ, ਬਹੁਤ ਹੀ ਆਸਾਨੀ ਨਾਲ ਆਪਣਾ ਪੀਜ਼ਾ ਬਣੇਗਾ। ਤੇ ਹੁਣ ਆਪਾਂ ਸ਼ੁਰੂ ਕਰਦੇ ਹਾਂ।
ਪੀਜ਼ਾ ਬਣਾਉਣ ਲਈ ਇੱਥੇ ਮੈਂ ਚਾਰ ਬਾਟੇ ਮੈਦੇ ਦੇ ਲੈ ਰਹੀ ਹਾਂ। ਆਪਾਂ ਜਿੰਨੇ ਪੀਜ਼ੇ ਬਣਾਉਣੇ ਹਨ ਓਨੇ ਹੀ ਬਾਟੇ ਮੈਦੇ ਦੇ ਲਵਾਂਗੇ।
ਦੋ ਚਮਚ ਆਪਾਂ ਸ਼ੱਕਰ ਲਵਾਂਗੇ। ਜੇ ਆਪਾਂ ਇੱਕ ਪੀਜ਼ਾ ਬਣਾ ਰਹੇ ਹਾਂ ਤਾਂ ਅੱਧਾ ਚਮਚ ਸ਼ੱਕਰ ਲੈਣੀ ਹੈ। ਦੋ ਚਮਚ ਯੀਸਟ ਲਵਾਂਗੇ। ਜੇ ਇੱਕ ਪੀਜ਼ਾ ਬਣਾ ਰਹੇ ਹਾਂ ਤਾਂ ਅੱਧਾ ਚਮਚ ਯੀਸਟ ਲਵਾਂਗੇ। ਹੁਣ ਦੋ ਚਮਚ ਲੂਣ ਲਵਾਂਗੇ। ਜੇ ਇੱਕ ਪੀਜ਼ਾ ਬਣਾ ਰਹੇ ਹਾਂ ਤਾਂ ਅੱਧਾ ਚਮਚ ਲੂਣ। ਹੁਣ ਇਹਨੂੰ ਸਾਰੇ ਨੂੰ ਪਹਿਲੇ ਆਪਾਂ ਮਿਕਸ ਕਰਾਂਗੇ। ਹੁਣ ਆਪਾਂ ਚਾਰ ਚਮਚ ਘਿਓ ਪਾਵਾਂਗੇ ਤੇ ਇੱਕ ਪੀਜ਼ਾ ਲਈ ਅੱਧਾ ਚਮਚ ਘਿਓ। ਹੁਣ ਆਪਾਂ ਘਿਓ ਨੂੰ ਵੀ ਮੈਦੇ ਨਾਲ ਰਲਾ ਦੇਵਾਂਗੇ। ਹੁਣ ਆਟਾ ਗੁੰਨਣ ਲਈ ਆਪਾਂ ਕੋਸੇ ਤੋਂ ਥੋੜ੍ਹਾ ਗਰਮ ਪਾਣੀ ਲਵਾਂਗੇ। ਹਲੇ ਆਪਾਂ ਇੱਕ ਬਾਟੇ ਵਿੱਚ ਪਾਣੀ ਲਿਆ, ਜੇ ਲੋੜ ਹੋਈ ਤਾਂ ਆਪਾਂ ਹੋਰ ਪਾਣੀ ਵੀ ਲੈ ਲਵਾਂਗੇ। ਪਹਿਲੇ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਪਾਵਾਂਗੇ। ਹੁਣ ਆਪਾਂ ਪਾਣੀ ਨਹੀਂ ਪਾਉਣਾ, ਬਸ ਪਾਣੀ ਵਾਲਾ ਹੱਥ ਲਾ ਕੇ ਆਟੇ ਨੂੰ ਥੋੜ੍ਹਾ ਇਕੱਠਾ ਜਿਹਾ ਕਰ ਦੇਣਾ। ਹੁਣ ਆਪਾਂ ਇਹਨੂੰ ਇੱਕ ਘੰਟੇ ਲਈ ਢੱਕ ਕੇ ਰੱਖ ਦਾਂਗੇ ਫੁੱਲਣ ਵਾਸਤੇ। ਗਰਮੀਆਂ ਵਿੱਚ ਇਹ ਜਲਦੀ ਫੁੱਲ ਜਾਂਦਾ ਆਟਾ ਤੇ ਠੰਡ ਵਿੱਚ ਥੋੜ੍ਹਾ ਵੱਧ ਟਾਈਮ ਲੱਗਦਾ। ਹੁਣ ਜਦੋਂ ਤੱਕ ਆਪਣਾ ਪੀਜ਼ਾ ਫੁੱਲਣ ਵਾਸਤੇ ਆਪਾਂ ਰੱਖਿਆ ਹੋਇਆ, ਉਦੋਂ ਤੱਕ ਆਪਾਂ ਪੀਜ਼ਾ ਪਾਸਤਾ ਸੌਸ ਬਣਾ ਲੈਂਦੇ ਹਾਂ। ਪੀਜ਼ਾ ਪਾਸਤਾ ਸੌਸ ਬਣਾਉਣ ਲਈ ਆਪਾਂ ਪੰਜ ਤੋਂ ਛੇ ਟਮਾਟਰ ਲਵਾਂਗੇ, ਉਬਲੇ ਹੋਏ ਟਮਾਟਰ ਲਵਾਂਗੇ ਤੇ ਹੁਣ ਉਹਨਾਂ ਦਾ ਆਪਾਂ ਛਿਲਕਾ ਉਤਾਰ ਦੇਵਾਂਗੇ। ਹੁਣ ਆਪਣੇ ਟਮਾਟਰ ਆਪਾਂ ਸਾਰੇ ਛਿਲਕੇ ਉਤਾਰਤੇ ਹੈ। ਹੁਣ ਇੱਕ ਆਪਾਂ ਵੱਡਾ ਸਾਰਾ ਗੰਢਾ ਲਵਾਂਗੇ ਤੇ ਇਹਨੂੰ ਵੀ ਕੱਟ ਲਵਾਂਗੇ ਇਹਦੇ ਵਿੱਚ ਹੀ। ਹੁਣ ਆਪਾਂ ਇਹਦੇ ਵਿੱਚ ਥੋੜ੍ਹੇ ਬਹੁਤ ਲਸਣ ਪਾਵਾਂਗੇ। ਇਹ ਮੈਂ ਅੱਠ ਕੁ ਲਸਣ ਲਏ ਹੈ। ਹੁਣ ਇਹਦੀ ਆਪਾਂ ਚੰਗੀ ਤਰ੍ਹਾਂ ਪੂਰੀ ਪੇਸਟ ਬਣਾ ਦੇਵਾਂਗੇ ਪੀਸ ਕੇ। ਹੁਣ ਆਪਾਂ ਇਹ ਜਿਹੜੀ ਪੇਸਟ ਬਣਾਈ ਹੈ ਇਹਨੂੰ ਆਪਾਂ ਚੰਗੀ ਤਰ੍ਹਾਂ ਪਕਾਵਾਂਗੇ ਗਾੜ੍ਹੀ ਹੋਣ ਤੱਕ, ਬਿਲਕੁਲ ਪੇਸਟ ਵਰਗੀ ਜਿਵੇਂ ਸੌਸ ਹੁੰਦੀ ਉਹਦਾ ਬਣ ਜਾਏਗੀ, ਉਦੋਂ ਤੱਕ ਆਪਾਂ ਇਹਨੂੰ ਗੈਸ 'ਤੇ ਪਕਾਵਾਂਗੇ। ਦੋ ਤਿੰਨ ਚਮਚ ਇਹਦੇ 'ਚ ਘਿਓ ਪਾਵਾਂਗੇ। ਲੋੜ ਅਨੁਸਾਰ ਮਸਾਲੇ ਵੀ ਪਾਵਾਂਗੇ। ਇਹ ਮੈਂ ਹੁਣ ਲੂਣ ਪਾਇਆ, ਇੱਕ ਚਮਚ ਖੰਡ ਪਾਵਾਂਗੇ ਇਹਦੇ 'ਚ ਤੇ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ।
ਸੌਸ ਤੁਸੀਂ ਹੁਣ ਦੇਖ ਸਕਦੇ ਹੋ ਆਪਣੀ ਗਾੜ੍ਹੀ ਹੋ ਗਈ ਹੈ ਕਾਫੀ ਹੱਦ ਤੱਕ। ਤੁਸੀਂ ਜਿੰਨੀ ਕੁ ਹੋਰ ਕਰਨਾ ਚਾਹੋ ਕਰ ਸਕਦੇ ਹੋ, ਨਹੀਂ ਤਾਂ ਇੰਨੀ ਵੀ ਠੀਕ ਹੈ। ਤੇ ਹੁਣ ਤੁਸੀਂ ਜਿਹੜੀਆਂ ਵੀ ਸਬਜ਼ੀ ਆਪਣੇ ਪੀਜ਼ੇ ਵਿੱਚ ਪਸੰਦ ਕਰਦੇ ਹੋ ਉਹ ਕੱਟ ਕੇ ਵੀ ਨਾਲ ਰੱਖ ਲਓ। ਹੁਣ ਆਪਣੇ ਆਟੇ ਨੂੰ ਰੱਖੇ ਇੱਕ ਘੰਟਾ ਹੋ ਗਿਆ। ਤੁਸੀਂ ਦੇਖ ਸਕਦੇ ਹੋ ਆਪਣਾ ਆਟਾ ਵੀ ਫੁੱਲ ਚੁੱਕਿਆ ਹੈ। ਤੇ ਹੁਣ ਆਪਾਂ ਇੱਕ ਵਾਰੀ ਆਟੇ ਨੂੰ ਫਿਰ ਤੋਂ ਗੁੰਨਾਂਗੇ ਥੋੜ੍ਹਾ ਜਿਹਾ, ਤੇ ਫਿਰ ਉਸ ਤੋਂ ਬਾਅਦ ਆਪਾਂ ਇਹਦੇ ਚਾਰ ਹਿੱਸੇ ਕਰ ਲਵਾਂਗੇ। ਮੈਂ ਪੀਜ਼ੇ ਵਿੱਚ ਪਾਉਣ ਲਈ ਇਹ ਤਿੰਨ ਸਬਜ਼ੀਆਂ ਲਿੱਤੀਆਂ, ਤੁਸੀਂ ਜਿਹੜੀ ਮਰਜ਼ੀ ਸਬਜ਼ੀਆਂ ਪਾ ਸਕਦੇ ਹੋ। ਹੁਣ ਆਪਾਂ ਪਹਿਲਾ ਪੇੜਾ ਇੱਕ ਪਲੇਟ 'ਚ ਰੱਖ ਲਿਆ ਤੇ ਪਲੇਟ ਵਿੱਚ ਥੱਲੇ ਮੈਂ ਪੂਰੀ ਚੰਗੀ ਤਰ੍ਹਾਂ ਘਿਓ ਲਾਤਾ ਸੀ, ਕਿਉਂਕਿ ਆਪਾਂ ਇਹ ਪੇੜਾ ਇੱਥੇ ਬਣਾ ਕੇ ਤੇ ਉਸ ਤੋਂ ਬਾਅਦ ਇਹਨੂੰ ਆਪਾਂ ਤਵੇ 'ਤੇ ਵੀ ਰੱਖਣਾ, ਤਾਂ ਕਰਕੇ ਇਹ ਆਰਾਮ ਨਾਲ ਫਿਰ ਉਤਰ ਜਾਏਗਾ ਇੱਥੇ ਘਿਓ ਲਾ ਕੇ। ਹੁਣ ਇਸ ਤਰ੍ਹਾਂ ਨਾਲ ਆਪਾਂ ਆਪਣੇ ਪੀਜ਼ੇ ਨੂੰ ਫੈਲਾਵਾਂਗੇ। ਆਪਾਂ ਜਿਹੜੀ ਪੀਜ਼ਾ ਪਾਸਤਾ ਸੌਸ ਬਣਾਈ ਸੀ ਇਹਦੇ 'ਤੇ ਲਗਾਵਾਂਗੇ। ਹੁਣ ਆਹ ਮੈਂ ਜਿਹੜੀ ਸਬਜ਼ੀਆਂ ਲਿੱਤੀ ਹੈ ਇਹਨਾਂ ਨੂੰ ਇਹਦੇ 'ਤੇ ਪਾਵਾਂਗੀ। ਸਬਜ਼ੀਆਂ ਵਿੱਚ ਆਪਣੇ ਸਵਾਦ ਦੇ ਹਿਸਾਬ ਨਾਲ ਲੂਣ ਤੇ ਮਿਰਚ ਪਾ ਸਕਦੇ ਹੋ। ਤੁਸੀਂ ਦੇਖ ਸਕਦੇ ਹੋ ਦਿਖਣ 'ਚ ਕਿੰਨਾ ਸੋਹਣਾ ਲੱਗ ਰਿਹਾ ਤੇ ਕਿੰਨਾ ਸਵਾਦ ਲੱਗ ਰਿਹਾ। ਹੁਣ ਇੱਦਾਂ ਹੀ ਬਾਕੀ ਦੇ ਤਿੰਨ ਪੀਜ਼ਾ ਵੀ ਆਪਾਂ ਤਿਆਰ ਕਰ ਲਵਾਂਗੇ ਤੇ ਇਸ ਪੀਜ਼ੇ ਨੂੰ ਆਪਾਂ ਤਵੇ 'ਤੇ ਰੱਖਦੇ ਹਾਂ। ਹੁਣ ਆਪਣਾ ਤਵਾ ਪੂਰਾ ਗਰਮ ਹੋ ਗਿਆ, ਹੁਣ ਆਪਾਂ ਗੈਸ ਸਲੋ ਕਰ ਦੇਵਾਂਗੇ ਤੇ ਘਿਓ ਨਾਲ ਇਹਨੂੰ ਥੋੜ੍ਹਾ ਜਿਹਾ ਗਰੀਸ ਵੀ ਕਰ ਦੇਵਾਂਗੇ। ਤੇ ਹੁਣ ਆਪਣੇ ਪੀਜ਼ੇ ਨੂੰ ਆਪਾਂ ਤਵੇ 'ਤੇ ਰੱਖਾਂਗੇ। ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਥੋੜ੍ਹੀ ਦੇਰ ਬਾਅਦ ਫਿਰ ਖੋਲ੍ਹ ਕੇ ਦੇਖਾਂਗੇ ਪੰਜ ਦਸ ਮਿੰਟ ਬਾਅਦ। ਪੰਜ ਸੱਤ ਮਿੰਟ ਹੋ ਗਏ ਆ, ਹੁਣ ਆਪਾਂ ਇੱਕ ਵਾਰੀ ਦੇਖਦੇ ਹਾਂ। ਤੁਸੀਂ ਦੇਖ ਸਕਦੇ ਹੋ ਥੋੜ੍ਹਾ ਗੋਲਡਨ ਬਰਾਊਨ ਹੋਣਾ ਸ਼ੁਰੂ ਹੋ ਗਿਆ, ਪਰ ਹਾਲੇ ਇੱਥੋਂ ਪੀਜ਼ਾ ਥੋੜ੍ਹਾ ਕੱਚਾ ਹੈ। ਥੋੜ੍ਹੀ ਦੇਰ ਆਪਾਂ ਪੰਜ ਕੁ ਮਿੰਟ ਇਹਨੂੰ ਹੋਰ ਪੱਕਣ ਦੇਵਾਂਗੇ। ਤਕਰੀਬਨ ਦਸ ਮਿੰਟ ਹੋ ਗਏ ਆਪਣੇ ਪੀਜ਼ੇ ਨੂੰ ਰੱਖੇ ਨੂੰ ਤਵੇ ਤੇ। ਹੁਣ ਆਪਾਂ ਇੱਕ ਵਾਰ ਫਿਰ ਤੋਂ ਦੇਖਦੇ ਹਾਂ।
ਤੁਸੀਂ ਦੇਖ ਸਕਦੇ ਹੋ ਹੁਣ ਆਪਣਾ ਪੀਜ਼ਾ ਥੱਲੋਂ ਇੱਦਾਂ ਦਾ ਹੋ ਗਿਆ, ਬਰਾਊਨਿਸ਼ ਜਿਹਾ। ਜ਼ਿਆਦਾ ਰੱਖਾਂਗੇ ਤਾਂ ਸੜ ਜਾਵੇਗਾ, ਬਿਲਕੁਲ ਚਿੱਟਾ ਵੀ ਨਹੀਂ ਹੋਣਾ ਚਾਹੀਦਾ। ਹੁਣ ਆਪਾਂ ਆਪਣੇ ਪੀਜ਼ੇ ਨੂੰ ਪਲੇਟ ਵਿੱਚ ਉਤਾਰ ਲੈਂਦੇ ਹਾਂ।
ਪਹਿਲਾ ਪੀਜ਼ਾ ਮੈਂ ਪਲੇਟ 'ਤੇ ਬਣਾ ਕੇ ਸਾਰੀ ਸਬਜ਼ੀਆਂ ਅਤੇ ਸੌਸ ਲਾ ਕੇ ਉਸ ਤੋਂ ਬਾਅਦ ਤਵੇ 'ਤੇ ਰੱਖਿਆ ਸੀ। ਜੇ ਤੁਹਾਨੂੰ ਉੱਦਾਂ ਤਵੇ 'ਤੇ ਰੱਖਣਾ ਔਖਾ ਲੱਗਦਾ ਤਾਂ ਤੁਸੀਂ ਸਿੱਧਾ ਤਵੇ 'ਤੇ ਵੀ ਆਟਾ ਰੱਖ ਸਕਦੇ ਹੋ, ਪੀਜ਼ੇ ਦਾ ਬੇਸ ਰੱਖ ਸਕਦੇ ਹੋ ਅਤੇ ਉਸ ਤੋਂ ਬਾਅਦ ਸਾਰਾ ਕੁਛ ਉਹਦੇ 'ਤੇ ਲਗਾ ਸਕਦੇ ਹੋ ਗੈਸ ਸਲੋ ਰੱਖ ਕੇ।
ਹੁਣ ਆਪਣੀ ਪੀਜ਼ਾ ਪਾਸਤਾ ਸੌਸ ਪਾਵਾਂਗੇ ਜਿਹੜੀ ਆਪਾਂ ਬਣਾਈ ਹੈ। ਹੁਣ ਆਪਾਂ ਸਾਰੀ ਸਬਜ਼ੀਆਂ ਪਾ ਦੇਵਾਂਗੇ। ਹੁਣ ਇਹਨੂੰ ਆਪਾਂ ਢੱਕ ਕੇ ਰੱਖ ਦੇਵਾਂਗੇ। ਅੱਜ ਤੁਸੀਂ ਦੇਖ ਸਕਦੇ ਹੋ ਆਪਣਾ ਪਹਿਲਾ ਪੀਜ਼ਾ ਬਹੁਤ ਹੀ ਸੋਹਣਾ ਸਵਾਦਿਸ਼ਟ ਲੱਗ ਰਿਹਾ ਹੈ। ਆਪਾਂ ਹੁਣ ਇਹਨੂੰ ਕੱਟਦੇ ਹਾਂ। ਔਰੀਗੈਨੋ ਤੇ ਚਿਲੀ ਫਲੇਕਸ ਵੀ ਪਾਵਾਂਗੇ। ਤੁਸੀਂ ਦੇਖ ਸਕਦੇ ਹੋ ਦੇਖਣ 'ਚ ਕਿੰਨਾ ਸੋਹਣਾ ਲੱਗ ਰਿਹਾ ਹੈ ਤੇ ਬਹੁਤ ਹੀ ਸੌਫਟ ਹੈ। ਆਪਾਂ ਇਹ ਘਰੇ ਬਣਾਇਆ, ਆਪਾਂ ਨੂੰ ਪਤਾ ਆਪਾਂ ਕਿੰਨੇ ਸਾਫ਼ ਸੁਥਰੇ ਤਰੀਕੇ ਨਾਲ ਬਣਾਇਆ। ਤੁਸੀਂ ਵੀ ਖਾਓ ਤੇ ਨਾਲੇ ਸਭ ਨੂੰ ਖਵਾਓ ਤੇ ਮੈਨੂੰ ਕਮੈਂਟਸ ਵਿੱਚ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ। ਵਾਹਿਗੁਰੂਜੀਕਾਖਾਲਸਾਵਾਹਿਗੁਰੂਜੀਕੀਫਤਿਹ।